ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਭੋਜੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭੋਜੀਆਂ ਪਿੰਡ ਬਿਲਕੁਲ ਨਜ਼ਦੀਕ ਪਿੰਡ ਜੀਓਬਾਲਾ, ਇੱਕ ਪਾਸੇ ਪੰਜਵੜ ਪਿੰਡ ਤੇ ਝਬਾਲ ਤੋਂ ਵੀ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਭੋਜੀਆਂ, ਤਾਂ ਤਰਨਤਾਰਨ ਸਾਹਿਬ ਤੋਂ ਕੋਈ 12-13 ਕਿਲੋਮੀਟਰ ਦੀ ਦੂਰੀ ਆ। ਸਰਦਾਰ ਜੋਗਿੰਦਰ ਸਿੰਘ ਹੋਰਾਂ ਦੇ ਘਰ ਆਏ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਨਗ ਕੋਈ ਪੰਜ ਐਨੀਮਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ, ਚਾਰ ਵਹਿੜਾਂ ਸੌਰੀ, ਇੱਕ ਮੱਝ ਦਿਖਾ ਦਿਆਂਗੇ। ਸਾਰੇ ਪਸ਼ੂ ਸੂਏ ਸਵਾਏ ਤੇ ਇਸ ਵਕਤ ਜ਼ਿਆਦਾਤਰ ਜਿਹੜੇ ਪਸ਼ੂ ਹੈਗੇ ਆ ਬੌਲੇ ਤੇ ਚੱਲਣ ਡਏ ਆ। ਜਿਹੜੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਵਾਂਗੇ ਸੂਈਆਂ ਸਵਾਈਆਂ ਨੇ ਚਾਰੇ ਦੀਆਂ ਚਾਰੇ। ਇੱਕ ਝੋਟੀ, ਇੱਕ ਮੱਝ ਦਿਖਾਵਾਂਗੇ, ਠੀਕ ਹੈ ਜੋ ਵੀ ਸੂਈ ਸਵਾਈ ਆ। ਤੇ ਕੋਈ ਵੀ ਸੱਜਣ ਆਪਣਾ ਭਰਾ ਸੌਦਾ ਕਰਦਾ ਇੱਥੇ, ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਆਪਣਾ ਹੱਕ ਸਮਝ ਕੇ। ਪਸ਼ੂ ਚੰਗੇ ਆ। ਸੋ ਇਸ ਵਕਤ ਜਿੰਨੇ ਜਿੰਨੇ ਬੌਲੇ ਤੇ ਚੱਲਣ ਡਏ ਆ ਜਾਂ ਜਿੰਨੇ ਜਿੰਨੇ ਦੁੱਧ ਤੇ ਇਹ ਪਸ਼ੂ ਚੱਲਣ ਡਏ ਆ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤਰੀਕ ਤੁਸੀਂ ਨੋਟ ਕਰ ਲਓ 4 ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਪਿੰਡ ਭੋਜੀਆਂ ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ ਜੀ, ਠੀਕ ਠਾਕ ਜੀ?
ਬਿਲਕੁਲ ਠੀਕ ਠਾਕ, ਚੜ੍ਹਦੀ ਕਲਾ ਗੁਰੂ ਰਾਮਦਾਸ ਦੀ, ਬਾਬੇ ਦੀਪ ਸਿੰਘ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਜੀ।
ਕਿਰਪਾ ਉਹਦੀ, ਸਤਿਗੁਰ ਦਾ ਹੱਥ ਰੱਖੇ ਮਹਾਰਾਜ, ਹਰ ਇੱਕ ਭੈਣ ਭਰਾ ਦਾ ਭਲਾ ਹੋਵੇ।
ਬਿਲਕੁਲ ਜੀ ਬਿਲਕੁਲ। ਭਾਜੀ ਉਦੋਂ ਵੀ ਆਪਾਂ ਵਹਿੜਾਂ ਪਾਈਆਂ ਸੀ ਵੀ ਚਾਰ ਘੱਟੋ ਘੱਟ ਹਨਾ?
ਹਾਂਜੀ।
ਚਾਰ ਪੰਜ ਕੁ ਨਗ ਉਦੋਂ ਵੀ ਸੀ, ਹੋ ਗਏ ਸੀ ਸੇਲ ਸਾਰੇ ਜੀ?
ਹਾਂਜੀ, ਹੋ ਗਏ, ਸਾਰੇ ਸੇਲ ਹੋ ਗਏ।
ਆ ਠੀਕ ਆ ਜੀ। ਤੇ ਅੱਜ ਵੀ ਆਪਣੇ ਕੋਲ ਚਾਰ ਵਹਿੜਾਂ ਨੇ ਤੇ ਇੱਕ ਮੱਝ।
ਹਾਂਜੀ, ਇੱਕ ਮੱਝ ਆਪਣੀ।
ਐਨੀਮਲ ਪਸ਼ੂ ਸਾਰੇ ਸੂਏ ਸਵਾਏ ਆ?
ਸਾਰੇ ਸੂਏ ਸਵਾਏ ਜੀ।
ਠੀਕ ਆ ਜੀ, ਠੀਕ ਆ। ਸੋ ਇਸ ਵਕਤ ਤੁਸੀਂ ਦੱਸਿਆ ਜੇ ਵੀ ਤਕਰੀਬਨ ਕੋਈ ਦੋ ਤਿੰਨ ਵਹਿੜਾਂ ਤਾਂ ਆਪਣੇ ਕੋਲ ਵੀ ਬੌਲੇ ਬੋਲੇ ਜੀ ਚੱਲਣ ਡਈਆਂ।
ਆਹ ਜਿਹੜੀ ਵੱਡੀ ਵਹਿੜ ਹੈ, ਇਹਦੇ ਕੱਲ ਦੀ ਦੋ ਚਵਾਈਆਂ ਲੱਗ ਗਈਆਂ, ਤੀਜੀ ਦਾ 20 ਕਿਲੋ ਬੌਲਾ ਹੀ ਆ।
ਠੀਕ ਆ।
ਤੇ 27, 28, 30 ਵੀ ਪਹੁੰਚ ਸਕਦੀ ਆ। ਤੇ 30 ਦੀ ਗਰੰਟੀ ਤੇ ਆਈ ਹੈ, 27 ਕਿਲੋ ਤੁਸੀਂ ਮੰਨ ਕੇ ਚੱਲਦੇ ਆ ਨਾ ਵੀ ਇਹ ਗਾਂ ਦਊਗੀ।
ਅੱਛਾ ਜੀ। 27 ਕਿਲੋ।
ਹਾਂ, ਜਰਸੀ ਕ੍ਰਾਸ ਹੈ।
ਠੀਕ ਆ।
ਹਾਂਜੀ, ਲਿਆ।
ਲਓ ਵੀ ਇਹ ਸ਼ੁਰੂਆਤ ਦੋਸਤੋ ਆਪਾਂ ਇੱਥੋਂ ਕਰਦੇ ਹਾਂ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਜਰਸੀ ਤੁਸੀਂ ਸਾਹਮਣੇ ਦੇਖ ਰਹੇ ਜੇ। ਇਹ ਸੂਈ ਕੱਲ ਦੀ ਹਨਾ?
ਹਾਂ, ਕੱਲ ਦੀ ਸੂਈ।
ਮਗਰ ਬੱਚਾ ਇਹਦੇ?
ਮਗਰ ਬੱਚਾ ਜੀ।
ਮਗਰ ਬੱਚਾ, ਠੀਕ ਆ ਜੀ। ਤੇ ਕੱਲ ਦੀ ਸੂਈ ਹੈ, ਤਕਰੀਬਨ ਕੋਈ ਦੋ ਕੁ ਚਵਾਈਆਂ ਦੀਆਂ ਹੋ ਚੁੱਕੀਆਂ ਨੇ। ਬਾਕੀ ਵੇਲ ਵੂਲ ਦੀ ਇੱਕ ਵਾਰੀ ਬਾਡੀ ਸਟਰਕਚਰ ਤੁਹਾਨੂੰ ਦਿਖਾ ਦਿੰਦੇ ਆਪਾਂ। ਕੱਦ ਵੱਡਾ ਤੇ ਲੰਬਾਈ ਲੰਬੂਈ ਬਹੁਤ ਜ਼ਿਆਦੀ ਹੈ, ਠੀਕ ਆ ਜੀ। ਸੋ ਲੰਬਾਈ ਕਰ ਸਕਦੇ ਹੋ ਤੁਸੀਂ ਚੈੱਕ। ਇਸ ਵਕਤ ਭਾਜੀ ਕਿੰਨਾ ਬੋਲਾ ਆਪਾਂ ਨੋਟ ਕੀਤਾ ਫਿਰ?
ਮੈਂ ਨਾ ਸੰਧੂ ਸਾਹਿਬ, ਅਸੀਂ 20 ਲੀਟਰ ਦੁੱਧ ਦਾ ਨਾਪਿਆ ਵਾ ਬੋਲਾ।
ਅੱਛਾ ਜੀ।
ਜਿਹੜਾ ਕੱਲ ਦੀ ਦੋਣਾ ਸੂਈ ਦਾ ਬੋਲਾ 20 ਕਿਲੋ ਬੋਲਾ ਪੂਰਾ ਮਿਣਵਾ ਵਾ ਥੱਲੇ ਦੇ।
ਠੀਕ ਹੈ।
ਇਹਨੇ 27 28 ਕਿਲੋ ਚਵਾਉਣਾ ਸਾਡੀ ਨਿਗਾਹ ਉਤਰਾ ਆਈ 30 ਦੀ ਗਰੰਟੀ ਤੇ ਹੀ ਆ ਪਿੱਛੋਂ ਹੀ।
ਠੀਕ ਹੈ ਜੀ।
ਹਾਂ।
ਠੀਕ ਆ। ਬਾਕੀ ਚੋਣ ਚਵਾ ਦੀ ਓਕੇ ਰਿਪੋਰਟ ਬਿਲਕੁਲ?
ਮੈਂ ਨਾ ਕੋਈ ਭੂਰ ਛੱਟਾ ਨਹੀਂ, ਪੋਲੀ ਕੋਈ ਲੱਤ ਨਹੀਂ ਪੁੱਟੂ, ਜੂੜ ਪਾਵੇ ਚਾਹੇ ਕੋਈ ਨਾ ਪਾਵੇ, ਅਗਲੇ ਦੀ ਮਰਜ਼ੀ ਆ।
ਠੀਕ ਹੈ ਜੀ।
ਹਾਂਜੀ।
ਲੈ ਵੀਰੇ ਖੋਲ ਕੇ ਆਪਾਂ ਦਿਖਾਈਏ ਤੋੜ ਕੇ।
ਛੋਟਾ।
ਤੇ ਸੂਬਿਆਂ ਦੇ ਵਿੱਚ ਵੀ ਦੂਜਾ ਕੁ ਹੋ ਗਈ ਹੈ?
ਹਾਂ, ਦੂਜਾ ਸੂਆ ਜੀ।
ਠੀਕ ਆ। ਲਓ ਵੀ ਦੂਜਾ ਕੁ ਸੂਆ ਮੰਨ ਕੇ ਕੋਈ ਵੀ ਭਰਾ ਆਪਣਾ ਤੁਸੀਂ ਸੌਦਾ ਕਰ ਲਿਆ ਜੇ। ਕੱਲ ਦੀ ਸੂਈ ਆ, ਬੌਲਾ ਹੀ ਬੌਲਾ ਜਿਹੜਾ ਹੁਣ 20 ਕਿਲੋ, ਇੱਕ ਵਾਰੀ ਫੇਰ ਕਨਫਰਮ ਕਰ ਦਿੰਨੇ ਆ।
ਜੇਕਰ ਦੋਸਤੋ ਗੈਪ ਦੀ ਗੱਲ ਕਰੀਏ ਆਪਸੀ ਥਣਾਂ ਦੇ ਵਿੱਚ ਤੇ ਬਹੁਤ ਵਧੀਆ ਚੰਗਾ ਸ਼ਾਨਦਾਰ ਗੈਪ, ਸੋ ਚੰਗੇ ਨਖੇੜ ਦੇ ਵਿੱਚ ਥਣ ਤੇ ਕੱਦ ਤਕਰੀਬਨ ਮੀਡੀਅਮ ਤੋਂ ਪਲੱਸ ਹਾਈਟ ਹੈ। ਆਹ ਦੇਖੋ। ਸੋ ਲੇਵੇ ਚੱਡੇ ਦੀ ਬਹੁਤ ਜ਼ਿਆਦਾ ਖਬਰਦਾਰ। ਸੋ 20 ਕਿਲੋ ਬੌਲਾ, ਬਾਕੀ ਦੁੱਧ ਸਰਦਾਰ ਸਾਹਿਬ ਚੰਗਾ ਚਵਾਜੂ।
ਮੈਂ ਨਾ ਚੰਗਾ, ਗਰਮੀਆਂ ਦਾ ਤੋਹਫਾ ਹੀ ਆ ਸੰਧੂ ਸਾਹਿਬ।
ਹੂੰ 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 ਬਿਲਕੁਲ।
ਹਾਂਜੀ।
ਸੋ ਬਾਕੀ ਤੋਰੇ ਤਾਰੇ ਤੋਂ ਇੱਕ ਤੁਸੀਂ ਜੱਜਮੈਂਟ ਕਰ ਜਾਓਗੇ, ਠੀਕ ਆ ਜੀ। ਸੋ ਚੱਡਾ ਲੇਵਾ ਬਿਲਕੁਲ ਟਾਈਮ ਤੋਂ ਟਾਈਮ ਬਣਿਆ ਥਣਿਆ, ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ ਦੇਖ ਲਿਆ ਜੀ, ਨਾੜੂ ਨਾਲ ਆ ਬੱਚੇ ਦੇ। ਸੋ ਸਾਹੀਵਾਲ ਅੰਗ ਦੇ ਵਿੱਚ ਮਗਰ ਆ ਬੱਚਾ ਮੇਲ ਕਾਫ।
ਹਾਂਜੀ। ਤੋਰਾ ਇਹ ਸੰਧੂ ਸਾਹਿਬ ਭਲਵਾਨਾਂ ਵਾਲਾ ਇਹਦਾ ਤੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਨਹੀਂ ਚੰਗੀ ਆ, ਸੋਹਣੇ ਫਿੱਟ ਫਾਟ ਜੁੱਸੇ ਦੀ ਆ।
ਹਾਂਜੀ।
ਤੇ ਇਹਦਾ ਭਾਜੀ ਆਪਾਂ ਕੀ ਡਿਮਾਂਡ, ਕੀ ਮੁੱਲ ਕਰਾਂਗੇ?
ਸੰਧੂ ਸਾਹਿਬ, ਡਿਮਾਂਡ ਤੇ ਇੱਕ ਪੰਜ ਵੀ 1 ਲੱਖ ਵੀ ਕਰਦੇ ਆ।
ਹਾਂ ਹਾਂ।
95,000 ਦੀ ਹਾਂ ਨਾ ਦੇਣੀ ਆ।
95 ਦੀ।
ਹਾਂਜੀ, 95 ਦੇਣੀ ਆ।
ਠੀਕ ਹੈ ਜੀ। ਲਓ ਵੀ ਡਿਮਾਂਡ ਦੋਸਤੋ ਲੱਖ ਕਰਾ ਲਓ, ਠੀਕ ਹੈ ਜੀ, ਜਾਂ ਲੱਖ ਤੋਂ ਪਲੱਸ ਕੁਝ ਵੀ ਹੈ ਡਿਮਾਂਡ ਤੇ 95,000 ਲੈਣ ਦੇਣਾ। ਸੋ 95,000 ਦੀ ਜਿਹੜੀ ਇਹ ਤੁਹਾਨੂੰ ਵੈੜ ਮਿਲ ਜਾਊਗੀ। ਤੇ ਬਾਕੀ ਮੇਰਾ ਭਰਾ ਵੰਡਾ ਵਿਰਲਾ ਹਵਾਨੇ ਚੱਡੇ ਦੀ ਬਣਤਰ ਤੇ ਨਸਲ ਬਰੀਡ ਵੇਖ ਕੇ ਤੁਸੀਂ ਸੌਦਾ ਕਰਨਾ।
ਮੈਂ ਨਾ ਬਹੁਤ ਠੰਡੀ ਆ ਸੰਧੂ ਸਾਹਿਬ, ਗੱਲ ਹੀ ਨਹੀਂ ਕਰਨ ਵਾਲੀ ਕੋਈ, ਇਦਾਂ ਹੀ ਤਰ੍ਹਾਂ ਮਰਜ਼ੀ ਧਾਰਾਂ ਮਾਰੋ, ਕੋਈ ਗੱਲ ਹੀ ਨਹੀਂ, ਵੇਖੋ।
ਆਹ ਦੇਖੋ। ਹਾਂ, ਸੋ ਉਂਗਲ ਉਂਗਲ ਜਿੱਡੀ ਮੋਟੀ ਧਾਰ ਕਰਮ ਵਾਲੀ ਦੀ।
ਐ ਆਉਂਦੀ ਗੰਨੇ ਨੂੰ।
ਸੋ 95,000 ਦੇ ਵਿੱਚ ਇਹ ਨਗ ਮਿਲ ਜੂਗਾ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ। ਇੱਧਰ ਆਪਣੇ ਕੋਲ ਭਾਜੀ ਇੱਕ ਸੈਕਿੰਡ ਨੰਬਰ ਤੇ ਆ ਵੈੜ ਆ ਜਾਂਦੀ ਹੈ।
ਹਾਂਜੀ ਸੰਧੂ ਸਾਹਿਬ, ਇਹਦੇ ਮਗਰ ਜਰਸੀ ਵੱਛੀ ਜੀ।
ਇਹਦਾ ਕੀ ਵੇਰਵਾ?
ਉਹ ਬੱਚਾ ਜੀ ਜਰਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜਰਸੀ ਮਗਰ ਵੱਛੀ ਆ ਗਈ ਹੈ। ਇਹ ਕਿੱਦਾਂ ਦੀ ਸੂਈ ਹੈ ਜੀ?
ਹਾਂਜੀ, ਇਹ ਪਰਸੋਂ ਦੀ ਸੂਈ ਹੈ।
ਠੀਕ ਆ।
ਹਾਂਜੀ।
ਲਓ ਵੀ ਇਹ ਪਰਸੋਂ ਦੀ ਸੂਈ ਆ ਤੇ ਸੂਬਿਆਂ ਦੇ ਵਿੱਚ ਕਿੰਨਾ ਹੋਊਗਾ ਜੀ ਇਹ ਦੂਜਾ ਕਿ ਦੂਜਾ ਹੀ ਸੂਆ?
ਇਹ ਦੂਜਾ ਸੂਆ ਜੀ। ਹਾਂ, ਇਹਦੇ ਥੱਲੇ 20 ਕਿਲੋ ਜੀ।
ਇਹਦੇ ਥੱਲੇ ਬੌਲੇ ਦੀ ਸਥਿਤੀ ਕੀ ਹੈ ਜੀ? 20 ਕਿਲੋ।
ਹਾਂਜੀ
ਲਓ ਵੀ 20 ਕਿਲੋ ਬੋਲਾ ਇਹਦੇ ਥੱਲੇ ਵੀ ਹੁਣ ਮੌਕੇ ਤੇ ਮੌਜੂਦ।
ਹਾਂਜੀ,
ਸੋ ਤੀਜਾ ਦਿਨ ਹੈ ਅੱਜ ਕਰਮ ਵਾਲੀ ਨੂੰ, ਮਗਰ ਵੱਛੀ ਆ ਜਰਸੀ ਬਰੀਡ ਦੇ ਵਿੱਚ, ਠੀਕ ਆ। ਤੇ ਚਵਾਈ ਚਬੂਈ ਯਾਰ ਬਿਲਕੁਲ ਬੰਬੇ ਪਾਸ ਹੀ ਹੈ।
ਬਿਲਕੁਲ ਓਕੇ ਆ ਜੀ। ਇਹਨੂੰ ਵੀ ਕੋਈ ਜੂੜ ਪਾਵੇ ਜਾਂ ਨਾ ਪਾਵੇ, ਇਦਾਂ ਥੱਲੇ ਰੱਖ ਕੇ ਬਾਲਟੀ ਲੱਤ ਨਹੀਂ ਪੁੱਟੂਗੀ ਗਾਂ।
ਠੀਕ ਆ।
ਹਾਂਜੀ,
ਵੀ ਮੇਚਾ ਮੂਚਾ ਇਸ ਵਾਰ ਵੀ ਤਕਰੀਬਨ ਇੱਕੋ ਜਿਹਾ ਹੀ ਆ ਵਹਿੜਾਂ ਦਾ, ਹਨਾ?
ਇੱਕੋ ਜਿਹਾ ਇਹ ਜੀ।
ਆ ਵੀ ਕੋਈ ਇਹ ਨਹੀਂ ਵੀ ਇੱਕ ਜ਼ਿਆਦੀ ਹੈ ਤੇ ਇੱਕ ਘੱਟ। ਲੈ ਵੀਰੇ,
ਮੈਂ ਨਾ ਗਰਮੀ ਝੱਲਣ ਵਾਲੀਆਂ ਫੁੱਲ, ਕੋਈ ਇਹ ਨਹੀਂ ਵੀ ਸਰਾਏ ਪਾਣੀ ਪਾਉਣਾ ਪਊ ਘੜੀ ਮੁੜੀ ਇਹਨਾਂ ਦੇ।
ਹਾਂ ਵੀ ਕ੍ਰੋਸ ਵਹਿੜਾਂ ਨੇ।
ਆ ਕ੍ਰਾਸ ਲੈਣਾ ਉਹ ਛੱਡਿਆ।
ਲੈ ਵੀਰੇ ਖੋਲ ਦਿਖਾ ਦਈਏ ਤੋੜ ਕੇ।
ਸੰਧੂ ਸਾਹਿਬ, 25 ਲੀਟਰ ਚਵਾਏਗੀ।
ਠੀਕ ਹੈ ਜੀ।
ਹਾਂ, ਵੇਖੋ ਤੋਰਾ ਵੱਛੀ ਦਾ।
ਬੜੀ ਜ਼ਿਆਦੀ ਠੰਡੀ ਧੀਰੀ ਆ ਕਿ।
ਲਓ ਜੀ, ਠੀਕ ਆ ਜੀ। ਸੋ ਅਡਰ ਵੀ ਬਿਲਕੁਲ ਕੋਈ ਢਲਕਵਾਂ ਜਾਂ ਮਤਲਬ ਆਪਾਂ ਕਹਿ ਲਈਏ ਵੀ ਕੌਲਾ ਜਾਂ ਲੇਵਾ ਨਹੀਂਗਾ। ਸੋ ਫਿਕਸ ਜਿਹਾ ਹਵਾਨਾ ਚੱਡਾ, ਨੋਕ ਵਾਲਾ ਥਣ ਕਰਮ ਵਾਲੀ ਨੂੰ, ਠੀਕ ਆ। ਸੋ 20 ਲੀਟਰ ਇਹਦੇ ਵੀ ਥੱਲੇ ਹੁਣ ਬੋਲੇ ਬੋਲਾ ਜਿਹੜਾ ਅੱਜ ਦੂਜੇ ਤੀਜੇ ਦਿਨ ਦੀ ਸੂਈ ਦੇ ਥੱਲੇ। ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਚੌੜਾ ਪਿੱਠ ਪੁੱਠਾ ਕਰਮ ਵਾਲੀ ਦਾ। ਤੇ ਚਬਾਈ ਚਬੂਈ ਦੇ ਪਸ਼ੂ ਸਾਰੇ ਚੰਗੇ ਆ, ਕਿਉਂਕਿ ਮਾਲ ਸਾਰੇ ਸੋਇਆ ਸਵਾਇਆ। ਤੇ ਕੋਈ ਭਰਾ ਸੱਜਣ ਆਪਣਾ ਬੇਸ਼ੱਕ ਹੱਕ ਸਮਝ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲੇ। ਹਾਂ, ਸੋ ਠੰਡੀ ਧੀਰੀ ਤੇ ਬਿਲਕੁਲ ਸੀਲ ਸਾਊ। ਭਾਜੀ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਮੰਗਾਉਣ ਨੂੰ ਭਾਵੇਂ ਲੱਖ ਮੰਗਾ ਲੇ, 95,000 ਦੇਣੀ ਇਹ ਵੀ।
ਇਹ ਵੀ 95 ਆ।
ਇਹ 95 ਦੇਣੀ।
ਮੇਰੇ ਵਿੱਚ ਵਹਿੜਾ ਇੱਕੋ ਜਿਹੀ ਆ ਤੇ ਫਿਰ ਰੇਟ ਵੀ ਇੱਕੋ ਜਿਹਾ ਹੈ।
ਹਾਂ, 95 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂ, ਹੋਰ 2000 ਘੱਟ ਕਰ ਦਾਂਗੇ।
ਚਲੋ ਉਹ ਤਾਂ ਆਏ ਗਏ ਤਾਂ ਆਪਾਂ ਚਲੋ ਜੀ, ਖੁਸ਼ੀ ਆ ਨਾ ਤੁਹਾਡੀ।
ਹਾਂਜੀ,
ਲਓ ਵੀ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ ਜੀ, 95,000 ਦੇ ਵਿੱਚੋਂ 2000 ਲੈਸ ਹੋ ਜਾਊਗੀ।
ਤੇ ਦੁੱਧ 25 ਕਿਲੋ ਵੱਛੀ ਦਊ ਮੇਰੀ।
ਠੀਕ ਆ ਜੀ। ਤੇ ਵੈਸੇ ਆਪਾਂ ਚਲੋ ਬਰੀਡ ਦੇ ਵਿੱਚ ਜੇਕਰ ਵੇਖਦੇ ਆ, HF ਦਾ ਚਲੋ 25-30 ਲੀਟਰ ਵਾਲੀਆਂ ਨਾਰਮਲ ਮਿਲ ਜਾਂਦੀਆਂ। ਚਲੋ ਕ੍ਰਾਸ ਬਰੀਡ ਦੇ ਵਿੱਚ ਜਦੋਂ ਇੰਨਾ ਦੁੱਧ ਚਵਾਉਂਦੀ ਹੈ ਕੋਈ ਤੇ ਚੰਗੀ ਕੁਆਲਿਟੀ ਆ।
ਹਾਂ, ਦੋ ਟਾਈਮ ਚੋ ਕੇ ਖੜੇ ਆਪਣੀ ਆਣ ਕੇ, ਭੈਣ ਭਰਾ ਕੋ ਦੂਰੋਂ ਨੇੜੇ ਆਉਂਦਾ, ਰਾਤ ਰਵੇ ਹੜ ਤੋਂ, ਦੋ ਟਾਈਮ ਚੋ ਕੇ ਖੜੇ।
ਆਹ ਲਓ ਵੀ, ਠੀਕ ਆ ਜੀ। ਇੱਕੋ ਜਿਹਾ ਦੋਸਤੋ ਲੇਵੇ ਚੱਡੇ, ਇੱਕੋ ਜੀ ਹਾਈਟ ਕੱਦ, ਬਾਕੀ ਕ੍ਰਾਸ ਅੰਗ, ਇੱਕੋ ਜਿਹੀਆਂ ਬੰਤਰਾਂ ਨੇ ਇਹਨਾਂ ਵਹਿੜਾਂ ਦੋ ਦੀਆਂ। 95 95,000 ਤੇ ਇਹਦਾ ਤਕਰੀਬਨ ਵਿੱਚੋਂ 2000 ਲੈਸ ਹੋ ਜਾਊਗਾ। ਸੋ ਵੱਛੀ ਇਹ ਵੀ ਚੰਗੀ ਆ, ਪਸੰਦ ਆਊਗੀ ਭਰਾਵਾਂ ਨੂੰ। ਮਗਰ ਵੀ ਵੱਛੀ ਆ ਜਰਸੀ ਬਰੀਡ ਦੇ ਵਿੱਚ। ਇੱਧਰ ਆਪਣੇ ਕੋਲ ਭਾਜੀ ਇੱਕ ਆਹ ਕ੍ਰਾਸ ਅੰਗ ਦੇ ਵਿੱਚ ਵਹਿੜ ਖੜੀ ਹੈ ਬਲੈਕ, ਛੇ ਦੰਦ।
ਇਹ ਛਿੱਗੀ ਆ ਜੀ ਮੂੰਹ। ਹਾਂ, 6 ਦੰਦ ਨੇ। ਇਹ ਕੱਲ ਦੀ ਸੂਈ, ਥੱਲੇ 15 ਕਿਲੋ ਦੁੱਧ ਹਾਜ਼ਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀ 15 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ। ਤੇ ਥਣ ਥੁਣ ਬਹੁਤ ਸੋਹਣਾ ਕਰਮ ਵਾਲੀ ਦਾ, ਤੇ ਪਰਸੋਂ ਦੀ ਸੂਈ ਹੈ ਤੇ ਬੋਲਾ ਹੀ ਆ ਹਨਾ।
ਬੋਲਾ ਬੋਲਾ ਸੰਧੂ ਸਾਹਿਬ ਬੋਲਾ। ਹਾਂਜੀ
ਹਾਂ, ਤੇ ਕੱਦ ਇਹਦਾ ਵੀ ਕਰਮ ਵਾਲੀ ਦਾ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵੱਡੀਆਂ ਦੇ ਵਿੱਚ ਹੀ ਆ।
ਹਾਂਜੀ,
ਰੰਗ ਇੱਕ ਬਲੈਕ, ਕੁਝ ਕੁ ਹਵਾਨੇ ਲੇਵੇ ਦੇ ਉੱਪਰ ਸਪੋਰਟ ਤੁਹਾਨੂੰ ਵਾਈਟ ਜਿਹੜੇ ਨਜ਼ਰ ਆਉਣਗੇ ਤੇ ਬਿਲਕੁਲ ਪਤਲੇ ਪੂਣੀ ਵਰਗੇ ਥਣ ਤੇ ਚੰਗੀ ਸੋਹਣੀ ਸਪੇਸ ਵੰਡ। ਕਿੰਨਾ ਬੋਲਾ ਦੱਸਿਆ ਜੀ?
ਇਹ ਥੱਲੇ 15 ਕਿਲੋ ਬੋਲਾ ਹੀ ਆ।
15 ਕਿਲੋ।
ਹਾਂ, ਤੇ 6 ਦੰਦ ਨੇ ਇਹਦੇ, ਪਹਿਲਣ ਵੱਛੀ ਐ।
ਠੀਕ ਹੈ ਜੀ। ਲਓ ਵੀ, ਠੀਕ ਹੈ ਜੀ। ਸੋ ਪਹਿਲਾ ਸੂਆ ਵੱਛੀ ਸੂਈ ਹੈ, ਮੂੰਹੋਂ ਦੰਦੀ ਛਿੱਗੀ। ਇਹਦਾ ਬੱਚਾ ਕਿੱਥੇ ਹੈ ਜੀ?
ਹਾਂਜੀ, ਇਹਦਾ ਆਵੇ ਕਾਲਾ ਬੱਚਾ ਜੇ ਆਵੇ ਨਾਲ।
ਹਾਂ, ਲਓ ਜੀ, ਮਗਰ ਬੱਚਾ ਹੀ ਹੈ, ਨਾੜੂ ਨਾਲ ਆ ਬੱਚੇ ਦੇ। ਠੀਕ ਹੈ ਜੀ, ਠੀਕ ਆ। ਲਓ ਵੀਰੇ, ਖੋਲ ਕੇ ਵੀ ਦਿਖਾ ਦਈਏ। ਠੀਕ ਆ ਜੀ। ਸੋ ਪਹਿਲਾ ਸੂਆ ਦੋਸਤੋ ਇਹ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਆ। ਅੰਗ ਪੱਖ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜਰਸੀ ਦਾ ਵਿੱਚ ਕ੍ਰਾਸ ਹੈਗਾ। ਬਲੈਕ ਰੰਗ ਦੇ ਵਿੱਚ 15 ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਹੈ ਤੇ ਚੰਗੀ ਸਾਂਭ ਸੰਭਾਲ, ਚੰਗੀ ਕੇਅਰ ਰਹੀ ਤਾਂ 20 18 20 ਲੀਟਰ ਇਹਨੂੰ ਆਂਦਾ ਕੋਈ ਨਹੀਂ ਹਨਾ।
ਮੈਂ ਨਾ ਵਧੀਆ ਜੀ। ਹਾਂ, ਸੀਲ ਸਲੱਗ ਬੜੀ ਆ, ਐਦਾਂ ਪੈ ਨਿਆਣਾ ਇਹਨੂੰ ਪਾਓ ਚ ਨਾ ਪਾਓ, ਕੋਈ ਗੱਲ ਹੀ ਨਹੀਂ ਕਰਨ ਵਾਲੀ ਇਹਦੀ।
ਹਾਂ ਹਾਂ, ਆਹ ਦੇਖੋ ਜੀ, ਸੋ ਬਾਕੀ ਕੱਦ ਵਜਨ ਜੇਕਰ ਨਸਲ ਬਰੀਡ ਦੇ ਹਿਸਾਬ ਨਾਲ ਵੇਖੀਏ ਵੀ ਜਰਸੀ ਦੇ ਵਿੱਚ ਦੋਸਤੋ ਅੰਗ ਪੱਖ ਵੀ ਇਹਦਾ ਹੈਗਾ। ਸੋ ਚੱਡੇ ਲੇਵੇ ਦੀ ਬਣਤਰ ਚੰਗੀ ਆ, ਸੋਹਣਾ ਨਖੇੜ ਆਪਸੀ ਥਣਾਂ ਦਾ, ਤਕਰੀਬਨ ਕੋਈ 5-5 6-6 ਇੰਚ ਤੇ ਥਣ ਲੱਗਾ। ਸੋ ਇੱਕ ਸਾਈਡ ਤੋਂ ਆਪਾਂ ਤੁਹਾਨੂੰ ਇਧਰੋਂ ਦਿਖਾ ਰਹੇ ਹਾਂ, ਠੀਕ ਆ ਜੀ, ਕੋਈ ਲੈਫਟ ਹੈਂਡ ਸਾਈਡ ਤੋਂ, ਕੋਈ ਰਾਈਟ ਹੈਂਡ ਸਾਈਡ ਤੋਂ। ਚੰਗੀ ਤਸੱਲੀ ਨਾਲ ਇੱਕ ਵਾਰੀ ਮੇਰਾ ਵੀਰ ਵੀਡੀਓ ਦੇਖ ਲਿਆ ਕਰੋ, ਕਿਉਂਕਿ ਮਾਲ ਆਉਂਦਾ ਤੇ ਚੰਗਾ ਸਾਫ ਸੁਥਰੇ ਪਸ਼ੂ ਆਉਂਦਾ, ਠੀਕ ਆ। ਪੈਸੇ ਲਾਉਣੇ ਕਿਸੇ ਭਰਾ ਨੇ, ਮਾਲ ਜਿੱਥੋਂ ਵੀ ਮਿਲਦਾ, ਜਿਹੜੇ ਅੱਡੇ ਟਿਕਾਣੇ ਤੋਂ ਮਿਲਦਾ ਸਾਫ ਸੁਥਰਾ, ਉੱਥੋਂ ਤੁਸੀਂ ਖਰੀਦਣਾ ਹੁੰਦਾ। ਬਾਕੀ ਕੁਆਲਿਟੀ ਵਾਲੇ ਪਸ਼ੂ ਆਉਂਦੇ ਆ ਚੰਗੇ, ਜਿਹੋ ਜਿਹਾ ਰੁੱਤ, ਜਿਹੋ ਜਿਹਾ ਮੌਸਮ। ਤੇ ਕ੍ਰੋਸ ਅੰਗ ਦੇ ਵਿੱਚ ਹੀ ਵਹਿੜਾਂ ਪਿਛਲੀ ਵੀਡੀਓ ਵਿੱਚ ਵੀ ਦਿਖਾਈਆਂ ਸੀ, ਤੇ ਇਸ ਵਾਰ ਤੁਹਾਨੂੰ ਆਪਾਂ ਫੇਰ ਕੋਈ 5 4 4 ਜਿਹੜੇ ਅੰਗ ਨੇ ਇਹ ਕ੍ਰੋਸ ਦਿਖਾਉਣ ਡਏ ਆ। ਵੀ ਉਦਾਂ ਸਰਦਾਰ ਸਾਹਿਬ ਹੈ ਪੂਰੀ ਠੰਡੀ ਧੀਰੀ ਆ, ਇਸ ਤਰ੍ਹਾਂ ਬਹਿ ਬੂ ਕੇ ਸਿੱਧੀ ਡਾਇਰੈਕਟ ਜਿਹੜੀ ਆਪਾਂ ਚਵਾਈ ਕਰਦੇ ਆ।
ਮੈਂ ਇਹਨਾਂ ਨੂੰ ਰੱਸੀ ਪਾਉਣ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਐ ਤਸੱਲੀ ਕਰੇ ਕੋਈ ਆਪਣੀ ਮਰਜ਼ੀ ਨਾਲ ਵੇਖੋ।
ਲੈ ਵੀ।
ਪਹਿਲਾਂ ਵੱਛੀਆਂ ਇਦਾਂ ਕਿਤੇ ਖਲੋਂਦੀਆਂ ਨਹੀਂ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਸੰਧੂ ਸਾਹਿਬ ਦੀ।
ਹਾਂ, ਬਿਲਕੁਲ,
ਇਹਦੇ ਬੱਚੀ ਆ ਜੋ ਵਹਿੜਾਂ ਪਾ ਕੇ ਲੱਖ ਰੁਪਏ ਦੀ ਵਹਿੜ ਤਿਆਰ ਹੁੰਦੀ ਆ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਇਹਦੀ ਕੀ ਡਿਮਾਂਡ ਕਰਾਂਗੇ ਜੀ, ਕਿੰਨੇ ਦੀ ਦਿੱਤੀ ਜਾਊਗੀ ਇਹ?
ਇਹ ਸੰਧੂ ਸਾਹਿਬ ਮੁੱਲ 75 ਕਰਦੇ ਆ, 72,000 ਦੀ ਵੱਛੀ ਦੇ ਦੇਣੀ ਹੈ।
72 ਦੀ।
ਹਾਂਜੀ, 72 ਦੀ ਦੇ ਦੇਣੀ ਆਪਾਂ।
ਠੀਕ ਹੈ ਜੀ। ਲਓ ਵੀ 72,000 ਦੀ ਇਹ ਵੱਛੀ ਮਿਲ ਜੂਗੀ ਤੁਹਾਨੂੰ, ਪਹਿਲਣ ਵੱਛੀ ਆ। 75 80 ਡਿਮਾਂਡ ਕੁਛ ਵੀ ਕਰਾ ਲਓ, ਠੀਕ ਆ ਜੀ, ਤੇ 72,000 ਲੈ ਦੇ। ਮਗਰ ਤੇ ਬੱਚਾ ਆਪਾਂ ਤੁਹਾਨੂੰ ਦਿਖਾਈ ਦਿੱਤਾ, ਬਲੈਕ ਰੰਗ ਦੇ ਵਿੱਚ ਵੱਛਾ ਮਗਰ, ਨਾੜੂਆ ਨਾਲ ਆ ਬੱਚੇ ਦੇ। ਤੇ 15-15 ਕਿਲੋ ਬੋਲਾ ਹੀ ਬੋਲਾ ਆਇਆ ਤੇ ਦੂਜੇ ਤੀਜੇ ਦਿਨ ਦੀ ਸੂਈ ਦੇ ਥੱਲੇ।
ਹਾਂਜੀ,
ਤੇ ਇੱਧਰ ਆਪਣੇ ਕੋਲ ਇੱਕ ਭਾਜੀ ਆਹ ਵਹਿੜ ਆ ਗਈ।
ਇਹਦੇ ਥੱਲੇ 19 ਕਿਲੋ ਦੁੱਧ ਹੀ ਹੈ।
ਠੀਕ ਹੈ ਜੀ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਆ ਇਹਨੂੰ ਅੱਜ 10-12 ਦਿਨ ਹੋ ਗਏ ਆ।
10-12 ਦਿਨਾਂ ਦੀ ਸੂਈ ਆ।
ਹਾਂ, ਇਹਦੇ ਮਗਰ ਵੱਛਾ ਜੇ।
ਮਗਰ ਇਹਦੇ ਵੀ ਵੱਛਾ ਹਨਾ ਮੇਲ। ਠੀਕ ਹੈ ਜੀ। ਲਓ ਵੀ ਕੋਈ 12 ਕੁ ਦਿਨਾਂ ਦੀ ਇਹ ਸੂਈ ਆ, ਠੀਕ ਹੈ ਜੀ, ਕੋਈ 18 19 18 19 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਤੇ ਸੂਬਿਆਂ ਦੇ ਵਿੱਚ ਕਿੰਨਾ ਫਿਰ ਹੋ ਗਈ ਇਹ?
ਇਹ ਤੀਜੇ ਸੂਏ ਜੇ।
ਤੀਜੇ ਸੂਬੇ ਆ, ਠੀਕ ਆ ਜੀ।
ਹਾਂਜੀ,
ਸੋ ਤੀਜੇ ਸੂਬੇ ਆ। ਸੋ ਬਹਿਣੀ ਵਾਲੀ ਸਾਈਡ ਤੋਂ ਇਧਰੋਂ ਆਪਾਂ ਤੁਹਾਨੂੰ ਦਿਖਾ ਦਈਏ, ਥਣ ਥੁਣ ਲੇਵਾ ਤੁਸੀਂ ਚੈੱਕ ਕਰੋ, ਠੀਕ ਆ ਜੀ, ਮੁੱਠੀ ਥਣ। ਸੋ ਚੰਗੀ ਸੋਹਣੀ ਸਪੇਸ ਗੈਪ ਇਹਦੇ ਵੀ, ਤੇ 18 19 ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਮੌਕੇ ਤੇ ਹਾਜ਼ਰ
ਐ ਕੋਈ ਗੱਲ ਹੀ ਨਹੀਂ, ਮੈਂ ਨਾ ਠੰਡੀ ਠੁੰਡੀ ਆ, ਕੋਈ ਚੱਕਰ ਹੀ ਨਹੀਂ।
ਆ। ਠੀਕ ਆ ਜੀ। ਵੱਛਾ ਮਗਰ ਮੇਲ ਕਾਫ, ਤੀਜਾ ਸੂਆ।
ਮਗਰ ਬੱਚਾ
ਲਿਓ ਵੀਰੇ ਖੋਲ ਕੇ ਦਿਖਾ ਦਈਏ।
ਖੋਲ ਪ੍ਰਭ।
ਆ ਖੋਲ ਦਿਆ ਜੀ। ਸੋ ਇੱਧਰ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਨਾਲ ਹੀ ਆਪਾਂ, ਆ ਕਰੋ ਚੈੱਕ, ਠੀਕ ਆ ਜੀ। ਸੋ ਵਹਿੜਾਂ ਸਾਰੀਆਂ ਬਹੁਤ ਵਧੀਆ, ਠੀਕ ਆ ਜੀ, ਸਾਰੇ ਕ੍ਰੋਸ ਅੰਗ ਆ। ਤੇ ਚੌਥੇ ਨੰਬਰ ਤੇ ਇਹ ਆਪਾਂ ਤੁਹਾਨੂੰ ਦਿਖਾ ਰਹੇ ਆ। ਥਣ ਲੰਬਾ, ਦੋਹਰੇ ਥਣ ਕਰਮਾਂ ਵਾਲੀ ਨੂੰ ਲੱਗਾ ਨੋਕ ਵਾਲਾ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਸਾਫ਼ ਇੱਕ ਸਾਰ, ਬਿਲਕੁਲ ਪੱਧਰ ਬੈਕ ਸਾਈਡ ਤੋਂ। ਸੋ 18 19 18 19 ਕਿਲੋ ਇਹਦੇ ਥੱਲੇ ਹੁਣ ਦੁੱਧ ਦੀ ਮੌਕੇ ਤੇ ਹਾਜ਼ਰ ਆ, 12 ਦਿਨਾਂ ਦੀ ਸੂਈ ਦੇ ਥੱਲੇ, ਤੀਜਾ ਸੂਆ।
ਠੀਕ ਹੈ। ਅੱਛਾ ਭਾਜੀ, ਇਹਦਾ ਮੁੱਲ ਕੀ ਕਰਦੇ ਆ?
ਇਹਦਾ ਸੰਧੂ ਸਾਹਿਬ 87,000 ਮੁੱਲ ਕਰਦੇ ਆ, 85,000 ਦੀ ਗਾਂ ਦੇ ਦੇਣੀ ਆਪਾਂ।
ਹਾਂਜੀ, 85,000 ਦੀ।
ਹਾਂਜੀ।
ਠੀਕ ਆ ਵੀ। ਲਓ ਵੀ 87,000 ਡਿਮਾਂਡ ਰਹੂਗੀ, ਠੀਕ ਹੈ ਜੀ, ਤੇ 85,000 ਲਾਸਟ ਇਹ ਤੁਹਾਨੂੰ ਮਿਲ ਜੂਗੀ, 85,000। ਬਾਕੀ ਛੋੜ ਛਾਪਾ ਹੋਊਗਾ ਮੌਕੇ ਤੇ, ਕੋਈ ਸੱਜਣ ਵੀਰ ਆਵੇ ਆਪਣਾ ਕੰਟੈਕਟ ਕਰੇ, ਮਾਨਤਾਨ ਹੋਊਗਾ ਖੁੱਲਾ ਡੁੱਲਾ ਜਿੰਨਾ ਵਿੱਚ ਗੁੰਜਾਇਸ਼ ਹੈਗੀ ਹੈ।
ਹਾਂਜੀ ਹਾਂਜੀ, ਬਿਲਕੁਲ ਸੰਧੂ ਸਾਹਿਬ। ਹਾਂ
ਸੋ ਇਹ ਚਾਰ ਵਹਿੜਾਂ ਆਪਾਂ ਤੁਹਾਨੂੰ ਇੱਧਰ ਦਿਖਾ ਦਿੱਤੀਆਂ ਨੇ ਜਿਹੜੀਆਂ ਬਿਲਕੁਲ ਤਾਜ਼ੀਆਂ ਸੱਜਰ ਹੀ ਸੂਈਆਂ ਨੇ। ਬੋਲੇ ਬੂਲੇ ਦੇ ਵਿੱਚ ਤਕਰੀਬਨ ਕੋਈ 2-3 ਜਿਹੜੀਆਂ ਵਹਿੜਾਂ ਚੱਲਣ ਡਈਆਂ, ਤੁਹਾਨੂੰ ਬੋਲੇ ਦੇ ਵਿੱਚ ਆਪਾਂ ਨੋਟ ਕਰਾ ਦਿੱਤਾ। ਭਾਜੀ ਜੋਗਿੰਦਰ ਸਿੰਘ ਜੀ, ਇੱਕ ਆਪਣੇ ਕੋਲ ਜਿਹੜੀ ਇੱਧਰ ਮੱਝ ਆ ਜਾਂਦੀ ਆ।
ਹਾਂਜੀ, ਆ ਮੱਝ ਆ।
ਠੀਕ ਹੈ ਜੀ,
ਇਹ 10 ਤੋਂ 12 ਦਿਨ ਦੀ ਸੂਈ ਆ, ਕੱਟੀ ਇਹਦੇ ਮਗਰ ਆ।
ਠੀਕ ਹੈ। ਆ ਬੱਚਾ ਠਾ ਦਿਓ ਵੀਰੇ।
ਹਾਂਜੀ
ਲਓ ਵੀ ਮਗਰ ਇਹਦੇ ਕੱਟੀ ਫੀਮੇਲ ਕਾਫ, ਕੋਈ 10-12 ਦਿਨਾਂ ਦਾ ਸਮਾਂ ਹੀ ਹੈ ਜੀ।
ਹਾਂਜੀ, 10 12 ਦਾ।
ਲਓ ਵੀ 10-12 ਦਿਨਾਂ ਦੀ ਸੂਈ ਤੇ ਮੱਝ ਵੀ ਪੂਰੀ ਵੱਡੀ ਆ।
ਇੱਕ ਹੱਡੀ ਵਾਲੀ ਮੈਂ ਦੁੱਧ ਵਾਲੀ ਆ ਸੰਧੂ ਸਾਹਿਬ।
ਠੀਕ ਆ ਜੀ, ਸਿੰਗਲ ਹੱਡੀ ਵਾਲੀ ਆ ਤੇ ਕੱਦ ਤਕਰੀਬਨ ਤੁਸੀਂ ਵੇਖੋਗੇ ਤੇ ਕੱਦ ਕਾਫੀ ਵੱਡਾ ਇਸ ਮੈਂਹ ਦਾ, ਤੇ ਸੂਬਿਆਂ ਦੇ ਵਿੱਚ ਤੀਜਾ ਹੋਊਗੀ ਇਹ।
ਹਾਂਜੀ,
ਇਹਦੇ ਥੱਲੇ ਹੁਣ ਭਾਜੀ ਕਿੰਨਾ ਕੁ ਇਸ ਵਕਤ ਦੁੱਧ?
ਇਹ ਥੱਲੇ 10 ਕਿਲੋ ਸੰਧੂ ਸਾਹਿਬ ਹੈਗਾ, ਮੈਲੇ ਤੇ ਮੈਂ ਸਟਾਰਟ ਹੋਈ ਰਾਤ ਦੀ।
ਠੀਕ ਹੈ, ਰਾਤ ਦੀ ਹੈ ਨਾ।
ਹਾਂਜੀ,
ਠੀਕ ਆ ਜੀ, ਵੀ 10 ਕਿਲੋ ਹੈ ਨੈਟ ਜਿਹੜਾ ਹਨਾ।
ਨੈਟ ਆ 10 ਟਾਈਮ।
ਠੀਕ ਆ, ਬਾਕੀ ਚਵਾਈ ਅਗਲੇ ਪਿਛਲੇ ਥਣਾਂ ਦੀ ਭੂਰ ਛਿੱਟੇ ਤੋਂ ਰਹਿਤ।
ਮੈਂ ਨਾ ਕੋਈ ਗੱਲ ਹੀ 1.5 1.75 ਕਿਲੋ ਗਾੜਦੀ ਆ, ਤਾਂ ਪੂਰ ਛੱਟਾ ਨਹੀਂ ਪੋਲੀ ਚੋਣ ਆ ਮੈਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਲਓ ਵੀ ਇੱਕ ਵਾਰੀ ਇਧਰੋਂ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਬਹੁਤ ਸੋਹਣਾ ਪਿੱਠ ਪੁੜਾ ਹੈ। ਸੋ ਚੱਡੇ ਲੇਵੇ ਦੀ ਬਣਤਰ ਤੁਸੀਂ ਦੇਖ ਲਓ, ਠੀਕ ਆ ਜੀ, ਤੇ ਕੱਦ ਵੱਡਾ ਅੱਜ ਦਾ, ਠੀਕ ਆ ਜੀ, ਕੱਦ ਵੱਡਾ ਨਿਕਲੂਗਾ। ਤੇ ਤੀਜਾ ਸੂਆ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। 10 ਕਿਲੋ ਨੈਟ ਦੁੱਧ ਦੇ ਥੱਲੇ ਹਾਜ਼ਰ।
ਕੱਟੀ ਨਾਲ ਕਰ।
ਸੋ ਵੰਡਾ ਵੁੰਡਾ ਬੈਕ ਸਾਈਡ ਤੋਂ ਤੁਹਾਨੂੰ ਵੇਖ ਕੇ ਪਤਾ ਲੱਗ ਜਾਊਗਾ, ਸਪੇਸ ਗੈਪ ਆਪਸੀ ਥਣਾਂ ਦਾ ਚੰਗਾ, ਨੋਕ ਵਾਲਾ ਥਣ ਕਰਮ ਵਾਲੀ ਨੂੰ, ਠੀਕ ਆ ਜੀ। ਆਹ ਦੇਖੋ, ਸੋ ਪੂਰੀ ਭਾਰੀ ਬਾਡੇ ਵਜਨ ਦੇ ਵਿੱਚ ਆਹ ਦੇਖੋ।
ਬਹੁਤ ਹੀ ਚਵਾਈ ਦੀ ਚੰਗੀ ਆ ਸੰਧੂ ਸਾਹਿਬ।
ਸੋ ਲੰਬਾਈ ਲੰਬੂਈ ਦੀ ਵੀ ਬਹੁਤ ਸੋਹਣੀ ਆ, ਬੇਲ ਬੂਲ ਵੀ ਸਪੈਸ਼ਲ ਹੀ ਆ ਮੈਂਹ ਦੀ, ਤੇ ਕੱਦ ਵੀ ਵੱਡਾ ਪੂਰਾ, ਠੀਕ ਆ ਜੀ।
ਆਹ ਪੋਲੀ
ਸਿੰਗਲ ਹੱਡੀ, ਬਿਲਕੁਲ ਪਤਲੀ ਚਮੜੀ ਆ। ਹੌਲੀ ਵੀਰੇ ਬਈ ਤੋਰਨੀ ਹੈ।
ਆ, ਬੱਚੇ ਦਾ ਬਹੁਤਾ ਕਰਦੀ ਹੈ।
ਚੰਗੇ ਸਾਂਭਰ ਸੂੰਬਰ ਵਾਲੇ ਭਰਾ ਕੋਲੋਂ ਗਈ ਚਲੀ ਗਈ ਤੇ ਕੋਈ ਕਿਲੋ 2 ਕਿਲੋ 2 ਕਿਲੋ ਨੂੰ ਆਂਦਾ ਕੀ ਹੋਣਾ ਆ।
ਮੈਂ ਨਾ ਸੰਧੂ ਸਾਹਿਬ 15 ਕਿਲੋ ਚਵਾ ਦੂਗੀ। ਹਾਂ,
ਲਓ ਵੀ ਠੀਕ ਆ ਜੀ, ਕਿਉਂਕਿ ਦੋਸਤੋ ਮਾਲ ਵਪਾਰ ਦਾ ਕੰਮ ਆ, ਕੋਈ ਜ਼ਿਆਦਾ ਚਿਰ ਨਹੀਂ ਟਿਕਦਾਗਾ ਕੋਈ ਵੀ ਪਸ਼ੂ। ਸਾਰੇ ਭਰਾਵਾਂ ਨੂੰ ਪਤਾ ਵੀ ਇੱਕ ਦਿਨ ਆਇਆ, ਦੋ ਦਿਨ ਆਇਆ, ਤੇ ਦੋ ਤਿੰਨਾਂ ਦਿਨਾਂ ਦੇ ਵਿੱਚ ਪਸ਼ੂ ਦੁੱਧ ਨਹੀਂ ਵੱਧਦਾਗਾ, ਟਿਕਾਉਣਾ ਪੈਂਦਾ ਸਿਰਫ ਆ।
ਡੰਗਰ ਆਪਣਾ ਘਰ ਹੀ ਨਹੀਂ ਕਰਦਾ 2-3 ਦਿਨ ਆਣ ਕੇ ਤੇ।
ਤੇ ਤਕਰੀਬਨ ਹੁਣ ਮੈਲੇ ਮੂਲੇ ਤੋਂ ਚੱਲਣ ਡਈ ਆ, ਕਿਉਂਕਿ 12, 13, 14 ਦਿਨੀ ਮੈਲੇ ਮੂਲੇ ਤੋਂ ਸਟਾਰਟ ਹੋ ਜਾਂਦੇ ਆ ਪਸ਼ੂ, ਤੇ ਮੈਲੇ ਤੋਂ ਕਰਮ ਵਾਲੀ ਚੱਲਣ ਡਈ ਆ। ਰਾਤ ਦਾ ਹੀ ਮੈਲਾ ਮਾਰਨਾ ਸ਼ੁਰੂ ਕੀਤਾ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਥਣ ਤੁਹਾਨੂੰ ਵਿਖਾ ਦਈਏ। ਆ ਲਓ ਜੀ। ਠੀਕ ਆ। ਅੱਛਾ ਭਾਜੀ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਇਸ ਮੈਂਹ ਦਾ ਅੱਜ?
ਸੰਧੂ ਸਾਹਿਬ, ਕਿੰਨਾ ਕਰ ਲਈਏ ਅੱਜ? ਹੈਂ? ਤੁਸੀਂ ਦੱਸ ਦਿਓ ਬਾਜ਼ਾਰ ਦੇ ਹਿਸਾਬ ਨਾਲ।
ਅੱਗੇ ਤੁਸੀਂ ਕਿਹੜਾ ਗਲਤ ਕਰਨਾ ਜੇ।
ਹੈਂ?
ਹਾਂ, ਠੀਕ ਆ।
ਮੰਗਣ ਨੂੰ 1.20 ਮੰਗਦੇ ਆ, 1.15 ਦੀ ਦੇ ਦਿੰਦੇ ਆ।
ਆ 1.15 ਦੀ।
ਹਾਂ, ਉਹ ਚੋਂ ਛੋਟ ਛੱਪਾ ਵੀ ਕਰ ਦਾਂਗੇ।
ਚਲੋ ਮੈਂਹ ਵੱਡੀ ਆ ਹਨਾ, ਮੈਂਹ ਵੱਡੀ ਆ।
ਮੈਂਹ ਵੱਡੀ ਹੈ। ਹਾਂਜੀ।
ਤੇ 1.15 ਦੀ। ਬਾਕੀ ਮਾਣ ਤਾਨ ਹੁਣ ਸਾਡੇ ਖੁਸ਼ੀ ਦਾ ਕਰਦੇ ਆ, ਮਾਣ ਤਾਨ ਜਿੰਨੇ ਵੀ ਆਪਣੇ ਭੈਣ ਭਰਾ ਕਹਿਣਗੇ ਓਨਾ ਹੀ ਕਰਦੇ ਆ।
ਮੈਂ ਨਾ ਖੁਸ਼ ਕਰਕੇ ਘੱਲਾਂਗੇ।
ਬਿਲਕੁਲ। ਤੇ ਇਹ ਅੱਜ ਐਨੀਮਲ ਨੇ ਸਰਦਾਰ ਜੋਗਿੰਦਰ ਸਿੰਘ ਹੋਣਾਂ ਦੇ ਫਾਰਮ ਤੇ ਇਸ ਕਿੱਲੇ ਤੇ। ਹੋਰ ਭਾਜੀ ਕੋਈ ਗੱਲਬਾਤ?
ਬਾਹਰ ਚੜ੍ਹਦੀ ਕਲਾ, ਬੜੀ ਕਿਰਪਾ ਮਾਲਕ ਦੀ।
ਚਲੋ ਸ਼ੁਕਰ ਮਾਲਕ ਇਸੇ ਤਰ੍ਹਾਂ ਰੱਖੇ ਜੀ। ਤੇ ਇੱਧਰ ਦੋਸਤੋ ਆਪਾਂ ਜਿਹੜੀਆਂ ਤੁਹਾਨੂੰ ਚਾਰ ਵਹਿੜਾਂ ਦਿਖਾਈਆਂ ਨੇ, ਬਾਕੀ ਚਵਾਈ ਤੁਸੀਂ ਨਾਲ ਦੀ ਨਾਲ ਦੇਖ ਲਈ ਆ, ਠੀਕ ਆ ਜੀ, ਕਿਉਂਕਿ ਆਪਣਾ ਵੀ ਫਰਜ਼ ਬਣਦਾ ਹੈ ਤੇ ਮਾਲਕ ਓਨਰ ਵੀ ਆਂਹਦੇ ਆ ਵੀ ਤਕਰੀਬਨ ਜਿਹੜੀ ਚਵਾਈ ਸਾਰੇ ਭੈਣ ਭਰਾਵਾਂ ਨੂੰ ਇੱਕ ਵਾਰੀ ਸਾਹਮਣੇ ਪੇਸ਼ ਕਰ ਦਈਏ, ਬਾਅਦ ਵਿੱਚ ਕਿਸੇ ਦਾ ਬਿਲਕੁਲ ਸੌਦਾ ਕਰਨਾ ਜਾਂ ਡਿਸੀਜਨ ਲੈਣਾ ਸੌਖਾ ਹੋ ਜੇ, ਕਿਉਂਕਿ ਉਹਨਾਂ ਵੀਰਾਂ ਦੇ ਲਈ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਵੀ ਜਿਹੜੇ ਮੇਰੇ ਭਰਾ ਨਹੀਂ ਆ ਜਾ ਸਕਦੇਗੇ, ਜਿਹੜੇ ਲਾਗੇ ਬੰਨੇ ਵਾਲੇ ਆ, ਚਾਹੇ ਮਾਝੇ ਵਾਲੇ ਆ, ਮਾਲਵੇ ਵਾਲੇ ਆ, ਦੁਆਬੇ ਵਾਲੇ ਆ, ਜਿਹੜਾ ਵੀਰ ਆ ਜਾ ਸਕਦਾ, ਠੀਕ ਹੈ ਜੀ, ਉਹਨੇ ਇੱਥੇ ਤਸੱਲੀ ਆਪ ਇੱਥੇ ਆਣ ਕੇ ਕਰ ਹੀ ਲੈਣੀ ਹੁੰਦੀ ਆ। ਤੇ ਜਿਹੜੇ ਭਰਾ ਨਹੀਂ ਆ ਜਾ ਸਕਦੇ, ਠੀਕ ਹੈ ਜੀ, ਉਹਨਾਂ ਦੇ ਲਈ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਬਿਲਕੁਲ ਵੀਡੀਓ ਦੇ ਵਿੱਚ ਜ਼ਰੂਰ ਦਿਖਾਈ ਦੀਆਂ ਨੇ। ਸੋ ਪਸ਼ੂ ਪਸੰਦ ਆਏ ਹੋਣਗੇ ਤੁਹਾਨੂੰ, ਠੀਕ ਆ ਜੀ, ਚੰਗੀਆਂ ਵਹਿੜਾਂ ਨੇ, ਕ੍ਰੋਸ ਅੰਗ ਦੇ ਵਿੱਚ ਪਸ਼ੂ ਆ ਸਾਰੇ, ਤੇ ਬਾਕੀ ਪੂਰੇ ਫੱਬਦੇ ਆ, ਵਜਨ ਲੋਡ ਦੇ ਵਿੱਚ ਆ, ਪੂਰੇ ਵਜਨਦਾਰ ਆ। ਸੋ ਇਹ ਅੱਜ ਪੰਜਾਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਤੇ ਇੱਕ ਆਪਾਂ ਨੰਬਰ ਲੈ ਲੈਂਦੇ ਆ ਸਰਦਾਰ ਜੋਗਿੰਦਰ ਸਿੰਘ ਹੋਣਾਂ ਦੇ। ਇੱਕ ਭਾਜੀ ਨੰਬਰ ਆਪਣੇ ਕਰ ਦਿਓ ਸਾਂਝੇ।
97790 ਤੇ 66037।
ਠੀਕ ਹੈ ਜੀ।
ਹਾਂਜੀ।
73557 105 ਨਾਲ।
ਆ ਠੀਕ ਹੈ। ਮੈਂ ਮੁੰਡਾ ਨੰਬਰ ਦੱਸਣ ਹੀ ਆਉਂਦਾ, ਵੇਖ ਲਾ ਹੁਣ।
ਹਾਂਜੀ।
ਹੈਂ? ਠੀਕ ਆ। ਲਓ ਵੀ ਭਰਾਵੋ, ਦੱਬ ਕੇ ਮੇਰਾ ਭਰਾ ਵੀਡੀਓ ਸ਼ੇਅਰ ਕਰ ਦਿਓ ਆਪਣਾ ਹੱਕ ਸਮਝ ਕੇ, ਕਿਉਂਕਿ ਮਾਲ ਬੜੇ ਸਾਫ ਸੁਥਰਾ ਭਾਜੀ ਜੋਗਿੰਦਰ ਸਿੰਘ ਹੋਣੀਂ ਲੈ ਕੇ ਆਉਂਦੇ ਆ। ਪਹਿਲਾਂ ਵੀ ਵੀਡੀਓ ਪਾਉਂਦੇ ਰਹੇ ਆਪਾਂ, ਠੀਕ ਆ ਜੀ, ਚੰਗੇ ਸੁਥਰੇ ਪਸ਼ੂ ਹੁੰਦੇ ਆ। ਤੇ ਬਾਕੀ ਦੁੱਧ ਬਾਅਦ ਜਿੰਨਾ ਤੁਹਾਨੂੰ ਬੌਲਾ ਦੱਸਿਆ ਗਿਆ, ਓਨਾ ਬੌਲਾ ਥੱਲੇ ਇਹਨਾਂ ਪਸ਼ੂਆਂ ਦੇ ਹੋਊਗਾ। ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਦਾ ਸਾਈ ਬਿਆਨਾ ਕਰਕੇ ਤਸੱਲੀ ਕਰ ਲੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।